ਵੀਰੇ ਯਾਰ, ਉਹ X U V seven hundred ਲੈਣ ਬਾਰੇ ਸੋਚ ਰਿਹਾ। ਇੱਕ ਤਾਂ ਆਪਣਾ ਟਰੈਵਲ ਦਾ ਬਿਜ਼ਨਸ ਆ, ਉੱਥੇ ਵੀ ਕੰਮ ਆ ਜਾਊ, ਦੂਜਾ ਥੋੜ੍ਹੀ ਬਹੁਤੀ ਟੌਰ ਸ਼ੌਰ ਵੀ ਬਣ ਜਾਂਦੀ ਹੈ। ਔਨ ਰੋਡ ਪ੍ਰਾਈਸ ਮੈਨੂੰ ਛੱਬੀ ਕੁ ਲੱਖ ਦਾ ਪੈ ਰਿਹਾ, ਬਾਕੀ ਤੂੰ ਦੱਸ ਕੋਈ ਤਰੀਕਾ ਘੱਟ ਘੁੱਟ ਕਰਾਉਣ ਦਾ। ਫਾਈਨਲ ਆਫਰ ਦਿਖਾਈ। ਹੂੰ ਉਹ ਇਹਦੇ ਤੇ ਤਾਂ ਤੂੰ ਬੜੇ ਆਰਾਮ ਨਾਲ ਸਾਢੇ ਗਿਆਰਾਂ ਲੱਖ ਬਚਾ ਸਕਦਾ ਹੈ। ਉਹ ਸਾਢੇ ਗਿਆਰਾਂ ਲੱਖ, ਉਹ ਕਿਵੇਂ? ਦੇ ਗੱਡੀ ਦਾ ਔਨ ਰੋਡ ਪ੍ਰਾਈਸ ਹੈ ਛੱਬੀ ਲੱਖ, ਇਹਦੇ ਵਿੱਚੋਂ ਐਕਸ ਸ਼ੋਰੂਮ ਪ੍ਰਾਈਸ ਤਾਂ ਬਾਈ ਲੱਖ ਰਹਿ ਗਿਆ, ਜਿਹਦੇ ਤੇ ਚਾਰ ਲੱਖ ਵੀਹ ਹਜ਼ਾਰ ਦਾ G S T ਲੱਗਿਆ ਹੋਇਆ। ਹੁਣ ਤੂੰ ਟਰੈਵਲ ਬਿਜ਼ਨਸ ਲਈ ਰਹਿ ਰਿਹਾ ਤਾਂ ਉਹਦਾ ਤਾਂ ਤੈਨੂੰ ਇਨਪੁਟ ਕ੍ਰੈਡਿਟ ਮਿਲ ਜਾਣਾ। ਉਸ ਤੋਂ ਬਾਅਦ ਆਹ ਬਾਈ ਹਜ਼ਾਰ ਰੁਪਏ ਦਾ ਇਹਦੇ ਤੇ T C S ਕੱਟਿਆ ਹੋਇਆ, ਉਹਦਾ ਵੀ ਬੈਨੀਫਿਟ ਤੈਨੂੰ ਮਿਲਣਾ ਹੀ ਮਿਲਣਾ। ਮੋਟਾ ਮੋਟਾ ਸਾਢੇ ਚਾਰ ਲੱਖ ਦਾ ਇਹੀ ਹੋ ਗਿਆ। ਬਾਕੀ ਗੱਡੀ ਦਾ ਐਕਸ ਸ਼ੋਰੂਮ ਪ੍ਰਾਈਸ ਜੋ ਕਿ ਬਾਈ ਲੱਖ ਹੈ, ਉਹਦੇ ਤੇ ਤੂੰ ਚਾਰ ਪੰਜ ਸਾਲਾਂ 'ਚ ਹੰਡਰਡ ਪਰਸੈਂਟ ਡੈਪਰੀਸ਼ੀਏਸ਼ਨ ਲੈ ਸਕਦਾ। ਜੇ ਆਪਾਂ ਇਕੱਤੀ ਪੁਆਇੰਟ ਦੋ ਪਰਸੈਂਟ ਦੇ ਹਿਸਾਬ ਨਾਲ ਵੀ ਲਾਈਏ ਤਾਂ ਤੇਰਾ ਮੋਟਾ ਮੋਟਾ ਸੱਤ ਕੁ ਲੱਖ ਰੁਪਇਆ ਉੱਥੇ ਬਚ ਜਾਣਾ। ਹੁਣ ਸੱਤ ਲੱਖ ਤੇ ਸਾਢੇ ਚਾਰ ਲੱਖ ਹੋ ਗਿਆ ਨਾ ਸਾਢੇ ਗਿਆਰਾਂ। ਛੱਬੀ ਲੱਖ ਦੀ ਗੱਡੀ ਪੰਦਰਾਂ ਲੱਖ 'ਚ, ਇਹ ਤਾਂ ਚੀਟਿੰਗ ਨਹੀਂ ਹੋ ਗਈ ਫਿਰ? ਚੀਟਿੰਗ ਨਹੀਂ ਹੈ ਵੀਰ ਮੇਰਾ, ਸਿਸਟਮ ਹੈ ਜਿਹੜਾ ਬਿਜ਼ਨਸ ਵਾਲਿਆਂ ਨੂੰ ਰਿਵਾਰਡ ਕਰਦਾ ਤੇ ਸੈਲਰੀ ਵਾਲਿਆਂ ਨੂੰ ਇਗਨੋਰ। ਨਹੀਂ ਤੇ ਫਿਰ ਸਾਡੇ ਵਰਗਾ ਬੰਦਾ ਕੀ ਕਰੇ ਹੁਣ? ਦੇਖ, ਸਿਸਟਮ ਤਾਂ ਬਦਲਣ ਨਹੀਂ ਲੱਗਿਆ, ਬੈਟਰ ਹੈ ਕਿ ਤੂੰ ਹੀ ਸਮਾਰਟ ਬਣ ਜਾ, bekifaayatipunjabi ਵਾਲਿਆਂ ਨੂੰ ਫੋਲੋ ਕਰ ਲੈ, ਇਦਾਂ ਦੇ ਬੜੇ ਹੈਕਸ ਪਤਾ ਲੱਗਣਗੇ।